21 ਸਾਲ ਦਾ ਯੂਬਾ ਸਿਟੀ ਦਾ ਰਹਿਣ ਵਾਲਾ ਸਿੱਖ ਨੌਜਵਾਨ ਬੰਦਾ under the influence of drugs। ਪਹਿਲਾਂ ਤਾਂ ਤੁਸੀਂ ਸਿੱਖੀ ਨੂੰ ਦਾਗ ਲਾਤਾ। ਸਤਿ ਸ਼੍ਰੀ ਅਕਾਲ ਜੀ, ਆਹ ਦੇਖ ਲਓ।
Has been identified. Investigators say Jashanpreet Singh from Yuba City was arrested on suspicion of driving under the influence.
ਦੇਖ ਰਹੇ ਹੋ, Jashanpreet Singh, 21 ਸਾਲ ਦਾ ਮੁੰਡਾ, ਮਨਾਤੇ ਜਸ਼ਨ। ਕੈਲੀਫੋਰਨੀਆ ਅੰਟਾਰੀਓ I-10 highway ਜਿਹੜਾ ਉਹਨਾਂ ਦਾ, ਉੱਥੇ ਦੀ ਨਿਊਜ਼ ਹੈ ਇਹ ਕੱਲ੍ਹ ਦੀ ਥਿੰਕ। ਯਾਰ, ਕਿੰਨਾ ਕੁ ਹੋਰ ਬੰਦਾ ਸਮਝਾਵੇ ਤੁਹਾਨੂੰ ਹੁਣ? ਕੀ ਸਮਝਾ ਲਈਏ ਤੁਹਾਨੂੰ, ਕੀ ਸਮਝਾ ਲਈਏ? ਕਿ ਤੁਹਾਡੇ ਪੈਰੀਂ ਪੈ ਜਾਈਏ, ਕੀ ਸਮਝਾਈਏ? ਪਹਿਲਾਂ ਆਪਣੇ ਹਾਲਾਤ ਦੇਖ ਲਓ ਕਿਹੜੇ ਬਣੇ ਹੋਏ ਨੇ। ਹਰਜਿੰਦਰ ਦੀ ਤਾਂ ਚੱਲ ਮਾੜੀ ਮੋਟੀ ਆਸ ਹੈਗੀ ਆ ਵੀ ਉਹਨੂੰ ਮਾੜੀ ਮੋਟੀ ਸ਼ਾਇਦ ਉਹਨੂੰ ਸਜ਼ਾ ਉਹਦੀ ਘੱਟ ਹੋ ਜੂਗੀ, ਹੈ ਨਾ। ਆਹ ਬੰਦਾ ਤਾਂ ਗਿਆ, ਇਹ ਨਹੀਂ, ਇਹ ਬਾਈ ਅਰਦਾਸ ਹੀ ਕਰੋ ਵੀ ਤੁਹਾਡੇ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਨਾ ਟਰੱਕਾਂ ਵਾਲਿਆਂ ਦੇ, ਪਰਮਾਤਮਾ ਮਿਹਰ ਦਾ ਹੱਥ ਹੀ ਰੱਖੇ। ਆਹ ਜਿਹੜੀ ਕਰਤੂਤ ਇਹਨੇ ਕੀਤੀ ਆ ਨਾ, 21 ਸਾਲ ਦਾ ਮੁੰਡਾ ਇਹ, 2 ਸਾਲ ਪਹਿਲਾਂ ਇਹ ਵੀ ਇਲੀਗਲੀ ਆਇਆ ਇੱਥੇ, ਠੀਕ ਆ। ਪਹਿਲੀ ਗੱਲ ਤਾਂ 21 ਸਾਲ ਦੇ ਤੁਸੀਂ ਚੜ੍ਹ ਗਏ ਹੋ ਟਰੱਕ ਤੇ, ਕੋਈ ਕੀ ਤੁਸੀਂ ਸਿੱਖਿਆ ਕੀ ਯਾਰ? ਉੱਪਰੋਂ ਤੁਸੀਂ ਸ਼ਰਾਬ ਪੀਤੀ ਆ, ਅੰਡਰ ਦਾ ਇਨਫਲੂਐਂਸ ਆ ਤੁਸੀਂ। ਯਾਰ, ਸ਼ਰਾਬ ਪੀ ਕੇ ਤਾਂ ਬੰਦਾ ਭਾਵੇਂ ਤੁਰ ਕੇ ਨਾ ਜਾਵੇ, ਤੁਸੀਂ ਟਰੱਕ 'ਚ ਚੜ੍ਹ ਗਏ ਹੋ। ਸ਼ਰਮ ਹੈ ਨਹੀਂ, ਹੈ ਹੀ ਨਹੀਂ, ਹੈ ਹੀ ਨਹੀਂ। ਇਹ ਗੱਲਾਂ ਜਿਹੜੀਆਂ ਮੈਂ ਕਹਿ ਰਿਹਾ ਨਾ, ਇਹ ਹੁਣ ਇਹਨੂੰ ਤਾਂ ਕੀ ਕਹਿਣੀ ਆਪਾਂ, ਇਹ ਤਾਂ ਚਲੋ ਗਿਆ। ਇਹ ਜਿਹੜੇ ਫਿਲਹਾਲ ਰਾਈਟ now ਇਹ ਗੱਲਾਂ ਕਰ ਰਹੇ ਨੇ ਨਾ, ਅੱਜ ਵੀ ਜਿਨ੍ਹਾਂ ਦੇ ਟਰੱਕਾਂ 'ਚ ਬੀਅਰਾਂ ਦੀਆਂ ਬੋਤਲਾਂ ਜਾਂ ਸ਼ਰਾਬ ਦੀਆਂ ਬੋਤਲਾਂ ਰੱਖਦੇ ਹੋ, ਜਾਂ ਤੁਸੀਂ ਡੋਡੇ ਪੀ ਕੇ ਚਲਾਉਂਦੇ ਹੋ, ਜਾਂ ਤੁਸੀਂ ਫੀਮ ਖਾ ਕੇ ਟਰੱਕ ਚਲਾਉਂਦੇ ਹੋ, ਸੁਧਰ ਜਾਓ, ਸੁਧਰ ਜਾਓ ਬਾਈ, ਸੁਧਰ ਜਾਓ। ਆਹ ਹੁਣ ਦੇਖ ਲਓ ਇਹਨੂੰ, ਫਿਲਹਾਲ ਤਾਂ ਇਹਦੇ ਤੇ ਇਹਨੂੰ ਬੁੱਕ ਕਰਤਾ ਉੱਥੇ ਕੁੱਕਾ ਮੋਂਗਾ, ਕਿਹੜੀ ਯਾਰ ਉਹ ਵੈਲੀ ਡਿਟੈਂਸ਼ਨ ਸੈਂਟਰ ਆ ਜੋ ਕੁੱਕਾ ਮੋਂਗਾ ਇਦਾਂ ਕੁਛ ਕਰਕੇ ਆ, ਤੇ ਉੱਥੇ ਰੱਖਿਆ ਇਹਨੂੰ। ਤੇ ਵਹੀਕੂਲਰ ਮੈਨਸਲੌਟਰ ਦੇ ਤੇ ਆਬਵੀਅਸਲੀ ਜਿਹੜਾ ਡਰਾਈਵਿੰਗ ਅੰਡਰ ਦਾ ਇਨਫਲੂਐਂਸ, ਉਹਦੇ ਚਾਰਜਿਸ ਲੱਗਣੇ ਨੇ। ਤਿੰਨ ਬੰਦਿਆਂ ਦੀ ਇਹਨੇ ਮੌਤ ਲਈ ਆ। ਵੀਡੀਓ ਤੁਸੀਂ ਦੇਖ ਹੀ ਲਈ, ਬ੍ਰੇਕ ਤੱਕ ਨਹੀਂ ਲਾਈ, ਸਿੱਧਾ ਹੀ ਬਸ ਪਤਾ ਨਹੀਂ ਕੀ ਕਾਲ ਕਿਹੜਾ ਨਸ਼ਾ ਕੀਤਾ ਹੋਊਗਾ ਸਾਲਿਆਂ ਨੇ। ਬਾਈ, ਇਸ ਚੀਜ਼ ਨੂੰ ਤੁਸੀਂ ਹੁਣ ਕਿਸੇ ਨੂੰ ਕੀ ਕਹੋਗੇ ਤੁਸੀਂ? ਹੁਣ ਤੁਹਾਡੇ ਜਿਹੜਾ ਲੋਕਾਂ ਨੇ ਹੋਰ ਪਿੱਛੇ ਪੈਣਾ, ਹੁਣ ਤੁਸੀਂ ਕੀ ਕਹੋਗੇ? ਚੱਲ ਹਰਜਿੰਦਰ ਨੇ ਤਾਂ ਚੱਲ ਯੂ ਟਰਨ ਜਿਹੜੀ ਉਹ ਚੀਜ਼ ਉਹਨੇ ਕੀਤੀ ਆ, ਉਹ ਤਾਂ ਚੱਲ ਸਾਰੇ ਹੀ ਕਰਦੇ ਆ ਹਨਾ ਤਕਰੀਬਨ, you know ਇੱਥੇ ਦੇ ਵੀ ਕਰਦੇ ਨੇ, ਸਾਰਾ ਕੁਝ ਸਾਰੇ ਕਰਦੇ ਨੇ, but like, what about this now? ਹੁਣ ਇਹਨੂੰ ਤੁਸੀਂ ਬੈਕਅਪ ਵੀ ਨਹੀਂ ਕਰ ਸਕਦੇ। ਇਹ ਬੰਦੇ ਨੇ ਜੋ ਕੀਤਾ, ਇਹਨੂੰ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਚੱਲ ਯਾਰ ਭਲਾ ਕਰੇ ਰੱਬ ਇਹਦੇ ਤੇ, ਜਾਂ ਹੁਣ I don't know ਕੀ ਕਰੋਗੇ, ਕੀ ਕਹੋਗੇ ਤੁਸੀਂ ਕਿਸੇ ਨੂੰ? ਸੁਧਰ ਜਾਓ। ਮੈਂ ਤੁਹਾਨੂੰ ਕੈਲੀਫੋਰਨੀਆ ਹਾਈਵੇ ਪੈਟਰੋਲ ਵਾਲਿਆਂ ਨੇ ਇਨਵੈਸਟੀਗੇਸ਼ਨ ਤੋਂ ਬਾਅਦ ਆਬਵੀਅਸਲੀ ਉਹਨਾਂ ਨੇ ਕਿਹਾ ਵੀ ਬੰਦੇ ਨੇ ਬ੍ਰੇਕ ਤੱਕ ਨਹੀਂ ਲਾਈ ਟਰੱਕ ਦੀ। ਮੂਹਰੇ ਸਟਾਪ ਸੀਗੀ ਟ੍ਰੈਫਿਕ, ਆ ਵੀਡੀਓ ਤੋਂ ਸਾਫ਼ ਪਤਾ ਲੱਗਦਾ, ਉਹਨੇ ਬ੍ਰੇਕ ਤੱਕ ਨਹੀਂ ਲਾਈ ਟਰੱਕ ਦੀ। ਤੇ ਬਾਅਦ ਚੋਂ ਇੱਕ ਉਹ ਚੱਲ ਤਿੰਨ ਬਾਕੀ ਗੱਡੀਆਂ ਤੇ ਜਿਹੜਾ ਚੜਾਇਆ ਚੜਾਇਆ, ਤਿੰਨ ਦੀ ਮੌਤ ਕੀਤੀ। ਬਾਅਦ ਚੋਂ ਸਾਈਡ ਤੇ ਜਾ ਕੇ ਇੱਕ ਬੰਦਾ ਉੱਥੇ ਸ਼ੋਲਡਰ ਤੇ ਲੱਗਾ ਸੀ ਕੰਮ ਕਰਨ, ਰੋਡ ਸਾਈਡ ਦਾ ਹੋਊਗਾ ਜਾਂ ਜੋ ਵੀ ਸੀਗਾ, ਲੱਗਦਾ ਤਾਂ ਇਦਾਂ ਸੀ, ਉਹਦੇ ਵਿੱਚ ਵੀ ਮਾਰਿਆ ਟਰੱਕ, ਉਹ ਗੱਡੀਆਂ ਨੂੰ ਹੋਰਾਂ ਨੂੰ ਵੀ ਅੱਗ ਲੱਗੀ। 21 ਸਾਲ ਦਾ ਯੂਬਾ ਸਿਟੀ ਦਾ ਰਹਿਣ ਵਾਲਾ ਸਿੱਖ ਨੌਜਵਾਨ ਬੰਦਾ under the influence of drugs। ਪਹਿਲਾਂ ਤਾਂ ਤੁਸੀਂ ਸਿੱਖੀ ਨੂੰ ਦਾਗ ਲਾਤਾ ਨਸ਼ੇ ਕਰਕੇ, ਫਿਰ ਤੁਸੀਂ 21 ਸਾਲਾਂ ਦੇ ਹੋ ਕੇ ਤੁਸੀਂ ਟਰੱਕ ਤੇ ਚੜ੍ਹੇ ਹੋ, ਉਹ ਵੀ ਨਸ਼ਾ ਕਰਕੇ।
ਅੰਨ੍ਹੇ ਹੋਏ ਹੋ, ਅੰਨ੍ਹੇ। ਇਹ ਤਾਂ ਪ੍ਰੀਵੈਂਟੇਬਲ ਸੀ ਨਾ ਪੂਰਾ, ਇਹਨੂੰ ਤਾਂ ਆਪਾਂ ਪ੍ਰੀਵੈਂਟ ਕਰ ਸਕਦੇ ਸੀ ਨਾ। ਚਲੋ ਜੇ ਆਪਾਂ ਹਰਜਿੰਦਰ ਦਾ ਕੇਸ ਦੇਖੀਏ ਨਾ, ਕਿਤੇ ਨਾ ਕਿਤੇ ਗੱਡੀ ਵਾਲੇ ਦੀ ਵੀ ਗਲਤੀ ਰਹੀ ਹੋਏਗੀ ਹਨਾ, ਵੀ ਤਾਂ ਐਡਾ ਵੱਡਾ ਟਰੱਕ ਮੂਹਰੇ ਯੂ ਟਰਨ ਮਾਰਿਆ, ਤੈਨੂੰ ਦਿਸਿਆ ਨਹੀਂ। ਉਹ ਵੀ ਚਲੋ ਉੱਥੇ ਆਪਾਂ ਦੋਨੇ ਪਾਸਿਓਂ ਕਹਿ ਸਕਦੇ ਵੀ ਦੋਨਾਂ ਦੀ ਗਲਤੀ ਆ ਹਨਾ, ਚਾਹੇ ਮੰਨੇ ਹੁਣ ਚਾਹੇ ਕੋਈ ਨਾ ਮੰਨੇ। ਲਾਈਕ ਵਟ ਯਾਰ, ਇਹਦਾ ਤਾਂ ਕੁਝ ਨਹੀਂ ਕਰ ਸਕਦੇ ਬਾਈ ਤੁਸੀਂ, ਇਹਦਾ ਤਾਂ ਤੁਸੀਂ ਕੁਝ ਨਹੀਂ ਕਹਿ ਸਕਦੇ। ਇਹ ਤਾਂ 100% ਜੇ ਤੁਸੀਂ ਪੇ ਅਟੈਂਸ਼ਨ ਕੀਤਾ, ਡਰਾਈਵ ਜੇ ਤੁਸੀਂ ਕਰ ਰਹੇ ਹੋ, all this could have been prevented, all of this, right? ਪਰ ਨਹੀਂ, ਨਸ਼ਾ ਫੂਕਣਾ ਆ, ਟਰੱਕਾਂ ਤੇ ਚੜ੍ਹਨਾ ਆ। ਪਹਿਲਾਂ ਪਹਿਲਾਂ ਡੁੱਬਦੇ ਪਾਣੀ ਚੋਂ ਨਿਕਲੇ ਨਹੀਂ ਸੀ, ਆ ਬੰਦੇ ਨੇ ਹੁਣ ਹੋਰ ਡੋਬਤੇ। ਇਹ ਲਿਖ ਕੇ ਲੈ ਲਓ ਬਾਈ ਜੀ, ਲਿਖ ਕੇ ਲੈ ਲਓ। ਹੁਣ ਜਿਹੜੀ ਨੱਥ ਪੈਣੀ ਆ ਨਾ, ਦੇਖਿਓ ਹੁਣ ਕੀ ਕੀ ਹੋਣਾ। ਬਸ ਦੇਖੀ ਚੱਲ ਰੰਗ ਕਰਤਾਰ ਕਰਤਾਰ ਦੇ ਹੁਣ। ਉਹ ਕਹਿੰਦੇ ਜਿਹੜੇ ਤਿੰਨ ਲਾਸ਼ਾਂ, ਜਿਹੜੇ ਤਿੰਨ ਪੂਰੇ ਹੋਏ ਨਾ, ਉਹਨਾਂ ਦੀਆਂ ਬੋਡੀਆਂ ਇੰਨੀਆਂ ਬੁਰੀ ਤਰ੍ਹਾਂ ਸੜ ਗਈਆਂ ਸੀ ਜਾਂ ਟੈਂਗਲਡ ਅਪ ਹੋ ਗਈਆਂ ਸੀ ਨਾ ਕਿ ਉਹ ਹਜੇ ਤੱਕ ਉਹਨਾਂ ਨੂੰ ਆਈਡੈਂਟੀਫਾਈ ਨਹੀਂ ਕਰ ਸਕੇ। ਇਹ ਦੇਖ ਲਓ ਕਿੰਨੀ ਸਪੀਡ ਤੇ ਜਾ ਰਿਹਾ ਹੋਊਗਾ ਬੰਦਾ ਫਿਰ ਇਹ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਯਾਰ, ਅਸੀਂ ਤਾਂ ਇਹੀ ਕਹਿ ਸਕਦੇ ਹਾਂ। ਜਿਹੜੇ ਪਿੱਛੇ ਪਰਿਵਾਰ ਵਾਲੇ ਰਹਿ ਗਏ ਨੇ, ਉਹਨਾਂ ਨੂੰ ਬਲ ਬਖਸ਼ੇ। That's, I mean, shame on our people, man. ਮੈਂ ਕੀ ਕਹਾਂ ਹੁਣ ਬਾਰ-ਬਾਰ? That shame on us. ਸਿੱਖਦੇ ਹੀ ਨਹੀਂ, ਸਿੱਖਦੇ ਹੀ ਨਹੀਂ। ਸਾਲਾ ਯੰਗ ਜਨਰੇਸ਼ਨ ਨੂੰ ਵੱਖਰਾ ਹੀ ਇਹਨਾਂ ਨੂੰ ਜਨੂਨ ਖੂਨ ਸਿਰ ਤੇ ਸਵਾਰ ਹੋਇਆ ਵੀ ਕੋਈ ਸਮਝਾ ਰਿਹਾ ਗੱਲਾਂ ਵੀ ਕਿਸੇ ਕਿਸੇ ਗੱਲ ਤੇ ਗੌਰ ਕਰ ਲਈਏ, ਜਾਂ ਉਦਾਂ ਹੀ ਹੁੰਦਾ ਵੀ ਯਾਰ ਆਹ ਪ੍ਰੋਫੈਸ਼ਨ 'ਚ ਅਸੀਂ ਪਏ ਹਾਂ, ਸਾਡੇ ਨਾਲ ਆਲਰੇਡੀ ਇੰਨਾ ਕੁਝ ਹੋ ਰਿਹਾ ਵੀ ਅਸੀਂ ਥੋੜ੍ਹਾ ਜਿਹਾ ਕੇਅਰਫੁਲ ਹੋ ਕੇ ਚੱਲੀਏ ਨਾ। ਪਤਾ ਨਹੀਂ ਸਾਲੀ ਕਿਹੜੀ ਅੱਗ ਬੁਝਾਉਣੀ ਗਾਂਹ ਜਾ ਕੇ, ਕੀ ਹੋਇਆ ਆ, I don't understand. Again, 2022 ਚ ਇਹ ਆਇਆ ਸੀ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਟਾਈਮ ਤੇ, ਉੱਥੇ ਇਹਨੂੰ ਫੜਿਆ ਸੀ ਆਬਵੀਅਸਲੀ ਜਦੋਂ ਅਸਾਈਲਮ ਆਪਣੇ ਬਾਰਡਰ ਤੇ, ਤੇ ਛੱਡਤਾ ਸੀ। ਫਿਰ ਇਹਨੇ ਜੋ ਵੀ ਕੰਮ ਕਰਿਆ, ਹੁਣ ਆਈਸ ਵਾਲਿਆਂ ਨੇ ਇਹਦੀ ਡਿਟੇਨਰ ਰਿਕੁਐਸਟ ਪਾਈ ਓ ਆ ਤੇ ਬਸ ਉਹਨਾਂ ਨੇ ਲੈ ਜਾਣਾ ਚੱਕ ਕੇ, ਜਿਵੇਂ ਹਰਜਿੰਦਰ ਨੂੰ ਫੜਿਆ ਉਦਾਂ ਹੀ ਇਹਨੂੰ ਹੁਣ ਅੰਦਰ ਰੱਖਣਗੇ, ਇਹਦਾ ਕੇਸ ਚੱਲੇਗਾ। ਪਰ ਇਹਦੀ ਕੋਈ ਆਸ ਨਹੀਂ ਹੈਗੀ ਬਾਈ ਜੀ ਛੁੱਟਣ ਦੀ ਨਾ, ਇਹਦੀ ਕੋਈ ਆਸ ਨਹੀਂ। ਹਰਜਿੰਦਰ ਦਾ ਤਾਂ ਚਲੋ ਮਾੜਾ ਮੋਟਾ ਪ੍ਰਮਾਤਮਾ ਕਰੇ ਵੀ ਹੋ ਜਾਵੇ ਕੁਛ ਨਾ ਕੁਛ, ਪਰ ਆਹ ਬੰਦੇ ਦੀ ਨਹੀਂ। ਤੇ ਨਾ ਹੀ ਮੈਂ ਪਰਸਨਲੀ ਮੈਂ ਨਹੀਂ ਚਾਹੂੰਗਾ ਵੀ ਇਹਦੇ ਲਈ ਵੀ ਕੋਈ, ਮੈਂ ਇਹਦੇ ਲਈ ਕੋਈ ਅਰਦਾਸ ਨਹੀਂ ਕਰ ਸਕਦਾ ਬੰਦੇ ਲਈ, because ਤੁਸੀਂ ਜਾਣ ਬੁੱਝ ਕੇ ਨਸ਼ਾ ਖਾ ਕੇ, ਤੁਸੀਂ ਨਸ਼ਾ ਕਰਕੇ ਤੁਸੀਂ ਟਰੱਕ ਤੇ ਚੜ੍ਹੇ ਹੋ ਐਂਡ then ਤੁਸੀਂ ਆਹ ਕਾਂਡ ਕੀਤਾ ਜਿਹੜਾ ਕਿ ਪ੍ਰੀਵੈਂਟੇਬਲ ਸੀਗਾ ਬਿਲਕੁਲ। ਬਾਈ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ, ਸੁਧਰ ਜਾਓ, ਸੁਧਰ ਜਾਓ, ਹਜੇ ਵੀ ਸੁਧਰ ਜਾਓ, ਖਾਸ ਕਰਕੇ ਟਰੱਕਾਂ ਵਾਲੇ ਸੁਧਰ ਜਾਓ, ਨਹੀਂ ਤਾਂ ਇੱਥੇ ਇਹਨਾਂ ਨੇ ਕਿਸੇ ਨੂੰ ਕੰਮ ਕਰਨ ਜੋਗਾ ਨਹੀਂ ਛੱਡਣਾ ਤੁਹਾਨੂੰ। ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਆਹ ਹੁਣੇ ਹੀ ਦੇਖ ਲਓ ਕਿੰਨੀ ਨੱਥ ਪਈ ਆ, ਤੇ ਹੁਣ ਜੋ ਤੁਹਾਡੇ ਨਾਲ ਹੋਣਾ ਤੁਹਾਨੂੰ ਦੇਖੀ ਚਲੋ ਹੁਣ ਦਿਨੋਂ ਦਿਨ ਕੀ ਬਣਦਾ ਮਿੱਤਰੋ।
ਜੀ, ਅਮਰੀਕਾ ਕੈਲੀਫੋਰਨੀਆ ਤੋਂ ਹਰਜਿੰਦਰ ਸਿੰਘ ਭਰਾ ਦੀ ਤਾਂ ਕੁਛ ਉਮੀਦ ਹੈਗੀ ਆ ਕਿ ਉਹ ਵਿਚਾਰਾ ਬਚ ਜਾਏਗਾ ਤੇ ਬਾਹਰ ਸਜ਼ਾ ਛੇਤੀ ਕੱਟ ਕੇ ਬਾਹਰ ਵੀ ਆ ਜਾਏਗਾ, ਪਰ ਜੋ ਕੁਝ ਹੁਣ ਇਸ ਬੰਦੇ ਨੇ ਕੀਤਾ ਆ, ਤਾਂ ਮੈਂ ਤੁਹਾਨੂੰ ਦੱਸ ਦਵਾਂ ਪੰਜਾਬੀਓ ਮੇਰੇ ਭਰਾਵੋ ਸੁਣ ਲਓ, ਉਹ ਇੰਡੀਆ ਨਹੀਂ ਹੈਗਾ, ਅਮਰੀਕਾ ਵਾ ਤੇ ਉੱਥੋਂ ਦਾ ਰਾਸ਼ਟਰਪਤੀ ਡੋਨਲਡ ਟਰੰਪ ਆ, ਜਿਹੜਾ ਕਿ ਬਹੁਤ ਸਖਤ ਫੈਸਲੇ ਲੈ ਰਿਹਾ ਵਾ। ਪਹਿਲਾਂ ਹੀ ਜਿਹੜੀ ਗਾਜਗਿਰੀ ਸੀਗੀ ਪੰਜਾਬੀ ਟਰੱਕ ਡਰਾਈਵਰ ਵੀਰਾਂ ਦੇ ਉੱਪਰ, ਤੁਹਾਨੂੰ ਪਤਾ ਨਵੇਂ ਲਾਇਸੈਂਸ ਬਣਨੇ ਵੀ ਬੰਦ ਹੋ ਗਏ ਸੀਗੇ। ਤੇ ਆਹ ਜਿਹੜਾ ਮੁੰਡਾ ਤੁਸੀਂ ਦੇਖ ਰਹੇ, ਇਹ ਵੀ ਕਹਿੰਦੇ ਅਨਲੀਗਲ ਅੱਜ ਤੋਂ 3 ਸਾਲ ਪਹਿਲਾਂ ਬਾਹਰ ਗਿਆ ਸੀਗਾ ਤੇ ਟਰੱਕ ਤੇ ਚੜ੍ਹ ਗਿਆ ਇਹਦਾ, ਜਦ ਕਿ ਇਹ ਅਨਲੀਗਲ ਸੀਗਾ, ਹੈ ਨਾ। ਤੇ ਦੇਖ ਲਓ ਹੁਣ ਕਿੱਡਾ ਬੜਾ ਹਾਦਸਾ ਕਹਿੰਦੇ ਇਹਦੇ ਕੋਲੋਂ ਹੋਇਆ ਵਾ। ਤੇ ਸੁਣ ਲਓ ਉੱਥੋਂ ਦਾ ਮੀਡੀਆ ਕੀ ਕੁਝ ਬੋਲ ਰਿਹਾ ਵਾ। ਤਿੰਨ ਲੋਕਾਂ ਦੀ ਕਹਿੰਦੇ ਮੌਤ ਵੀ ਹੋ ਗਈ ਆ, ਇਸ ਤੋਂ ਬੁਰਾ ਕੀ ਹੋ ਸਕਦਾ ਆ? ਤੇ ਦੋਸਤੋ, ਕਮੈਂਟ ਕਰਕੇ ਸੱਚ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਇਹ ਭਰਾ ਬਚ ਸਕਦਾ ਆ? ਕਮੈਂਟ ਜ਼ਰੂਰ ਕਰਿਆ ਕਰੋ, ਆਪਣੀ ਰਾਏ ਜ਼ਰੂਰ ਦਿਆ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।